ਕੁਰਹਿਤਾਂ ਕਰਨ ਵਾਲੇ ਨਰਕਾਂ 'ਚ ਚਲ ਜਾਂਦੇ ਆ। ਇਹ ਕਿੱਥੋਂ ਪਤਾ ਲੱਗਦਾ? ਸੰਗਤ 'ਚ ਆਏ ਪਤਾ ਲੱਗਦਾ। ਨਾਨਕ ਜੀ ਉਪਾਇ ਕੈ ਲਿਖ ਨਾਮੈ ਧਰਮ ਬਹਾਲਿਆ, ਉੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ। ਉੱਥੇ ਕਿੱਥੇ? ਧਰਮਰਾਜ ਦੀ ਕਚਹਿਰੀ 'ਚ ਸੱਚੇ ਹੀ ਸੱਚ ਨਿਬੜੇ, ਸੱਚੇ ਬੰਦੇ ਬਚਦੇ ਆ, ਜਿਹੜੇ ਬਾਣੀ ਨਾਲ ਜੁੜੇ ਆ, ਗੁਰੂ ਨਾਨਕ ਨਾਲ ਜੁੜੇ ਆ, ਨਾਮ ਨਾਲ ਜੁੜੇ ਆ, ਸੋਹਣਾ ਜੀਵਨ ਬਣਾ ਲਿਆ, ਉਹ ਬਚ ਜਾਂਦੇ ਆ। ਚੁਣ ਵੱਖ ਕੱਢੇ ਜਜਮਾਲਿਆ, ਚੁਣ ਕੇ ਵੱਖ ਕੱਢ ਲੈਂਦਾ ਧਰਮਰਾਜ। ਜਜਮਾਲੇ ਕਿਹੜੇ ਹੁੰਦੇ ਆ? ਬਾਣੀ ਦੀ ਵਿਚਾਰ ਦੀ ਇਸ ਕਰਕੇ ਲੋੜ ਆ। ਜਜਮਾਲੇ ਕੌਣ ਹੁੰਦੇ ਆ? ਆਪਾਂ ਨੂੰ ਨਹੀਂ ਪਤਾ ਜਜਮਾਲੇ ਕਿਹਨੂੰ ਕਹਿੰਦੇ ਆ। ਜਜਮਾਲਿਆਂ ਤੋਂ ਭਾਵ ਬੱਜਰ ਕੁਰਹਿਤਾਂ ਕਰਨ ਵਾਲੇ, ਕੇਸਾਂ ਰੋਮਾਂ ਦੀ ਬੇਅਦਬੀ ਕਰਨ ਵਾਲੇ, ਬਿਊਟੀ ਪਾਰਲਰ ਜਾਣ ਵਾਲੇ, ਨਸ਼ੇ ਕਰਨ ਵਾਲੇ, ਸ਼ਰਾਬਾਂ ਪੀਣ ਵਾਲੇ, ਅਯਾਸ਼ੀਆਂ ਕਰਨ ਵਾਲੇ, ਠੱਗੀਆਂ ਮਾਰਨ ਵਾਲੇ, ਝੂਠ ਬੋਲਣ ਵਾਲੇ। ਚੁਣ ਵੱਖ ਕੱਢੇ ਜਜਮਾਲਿਆ, ਚੁਣ ਕੇ ਵੱਖ ਕੱਢ ਲੈਣੇ ਨੇ ਸਾਰੇ। ਥਾਉ ਨਾ ਪਾਇਨ ਕੂੜਿਆਰ, ਸੱਚਖੰਡ ਥਾਂ ਨਹੀਂ ਮਿਲਦੀ ਝੂਠਿਆਂ ਨੂੰ। ਮੂੰਹ ਕਾਲੇ ਦੋਜਖ ਚਾਲਿਆ, ਉਹਨਾਂ ਦੇ ਮੂੰਹ ਕਾਲੇ ਕਰਕੇ ਨਰਕਾਂ 'ਚ ਭੇਜ ਦਿੱਤਾ ਜਾਂਦਾ ਹੈ। ਤੇਰੇ ਨਾਏ ਰਤੇ ਸੇ ਜਿਣ ਗਏ, ਵਾਹਿਗੁਰੂ ਜਿਹੜੇ ਤੇਰੇ ਨਾਮ ਨਾਲ ਜੁੜ ਕੇ ਰੰਗੇ ਗਏ, ਉਹ ਜ਼ਿੰਦਗੀ ਦੀ ਬਾਜੀ ਜਿੱਤ ਗਏ, ਉਹ ਵਾਹਿਗੁਰੂ ਨਾਲ ਜਾ ਮਿਲੇ। ਹਾਰ ਗਏ ਸੇ ਠੱਗਣ ਵਾਲਿਆ, ਤੇ ਠੱਗੀਆਂ ਮਾਰਨ ਵਾਲੇ ਹਾਰ ਗਏ ਜ਼ਿੰਦਗੀ ਦੀ ਬਾਜੀ ਇੱਥੇ। ਇੱਥੇ ਭਾਵੇਂ ਦੁਨੀਆ ਦੇ ਬਾਦਸ਼ਾਹ ਹੋਣ, ਨਾ ਖੰਡਨ ਕੋ ਰਾਜ ਕਮਾਵੇ, ਅੰਤ ਚੱਲੇ ਗੁਹਾਰੀ। ਕਿੱਥੇ ਗਈ ਇੰਦਰਾ ਗਾਂਧੀ? ਕਿੰਨੀ ਟੌਰ ਸੀ ਉਹਦੀ, ਕੀ ਕਹਿੰਦੀ ਸੀ। ਤੇ ਉੱਧਰ ਦੂਜੇ ਪਾਸੇ ਦੇਖੀਏ ਤੇ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਕਿੱਥੇ ਆ? ਫਰਕ ਆ ਨਾ। ਜਿੰਦਾ ਸੁੱਖਾ ਕਿੱਥੇ ਆ? ਕੱਲ੍ਹ ਬਰਸੀ ਮਨਾਈ, ਪਰਸੋਂ ਆਪਾਂ 9 ਤਰੀਕ ਨੂੰ ਗੁਰੂ ਸਾਹਿਬ ਦੀ ਗੋਦ 'ਚ ਬੈਠੇ ਨਾ ਜਨਰਲ ਸੁਬੇਗ ਸਿੰਘ ਹੋਣੀਂ, ਸ਼ਹੀਦੀ ਉਹਨਾਂ ਦੀ ਵੀ ਹੋਈ, ਸਰੀਰ ਉਹਨਾਂ ਵੀ ਛੱਡਿਆ, ਸਰੀਰ ਵੈਦਿਆਂ ਨੂੰ ਵੀ ਛੱਡਣਾ ਪਿਆ, ਇੰਨਾ ਹੰਕਾਰ ਸੀ ਤੇ ਉਹ ਕਿੱਥੇ ਗਿਆ? ਬਸ ਇਹੀ ਫਰਕ ਆ। ਸਰੀਰ ਸਾਹਿਬਜ਼ਾਦਿਆਂ ਦਾ ਵੀ ਸ਼ਹੀਦੀ ਹੋਈ, ਇੱਥੇ ਰਹਿ ਗਿਆ, ਪਰ ਸਾਹਿਬਜ਼ਾਦੇ ਗਏ ਕਿੱਥੇ, ਕਾਹਦੇ ਲਈ ਸ਼ਹੀਦੀ ਦਿੱਤੀ? ਤੇ ਸਰੀਰ ਤੇ ਸੂਬੇ ਦਾ ਵੀ ਰੋਲਤਾ ਬਾਬਾ ਬੰਦਾ ਸਿੰਘ ਨੇ ਸਰਹੰਦ ਦੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਚੀਰ ਕੇ ਰੱਖਤਾ ਨਾ, ਸਰੀਰ ਤੇ ਇੱਥੇ ਰਹਿ ਗਿਆ, ਉਹ ਕਿੱਥੇ ਗਿਆ? ਇੱਥੇ ਫਰਕ ਪੈਂਦਾ ਆ, ਇਹਨੂੰ ਸਿੱਖੀ ਕਹਿੰਦੇ ਆ। ਜੇ ਸਾਨੂੰ ਪਤਾ ਹੋਊਗਾ ਅੱਗੇ ਜਿੱਤਣਾ ਆ ਕਿ ਹਾਰਨਾ ਆ, ਕਹਿ ਕਬੀਰ ਜੀਤ ਕੇ ਹਾਰ, ਬਹੁ ਬਿਧ ਗਇਓ ਪੁਕਾਰ ਪੁਕਾਰ। ਜੇ ਜ਼ਿੰਦਗੀ ਦੀ ਬਾਜੀ ਜਿੱਤਣੀ ਆ ਤੇ ਕੁਰਹਿਤ ਨਹੀਂ ਕਰਨੀ, ਰਹਿਤ ਪਰਪੱਕ ਰਹਿਣਾ, ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਾਹੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆ ਰਿਹਾ, ਇੱਕ ਮਿੰਟ ਲਈ ਖੜੇ ਹੋ ਜਾਓ ਵਾਹਿਗੁਰੂ, ਸਾਰੀ ਸੰਗਤ ਸਤਿਕਾਰ ਦੇ ਲਈ। ਵਾਹਿਗੁਰੂ,
ਬਾਬਾ ਜੀ, ਵਾਹਿਗੁਰੂ, ਚਾਦਰ ਵਿਛਾ ਦਿਓ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠ ਜਾਓ ਵਾਹਿਗੁਰੂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਸ਼ਬਦ ਦੀ ਆਪਾਂ ਵਿਚਾਰ ਕਰ ਰਹੇ ਹਾਂ, ਜਿਹਦੇ ਵਿੱਚ ਗੁਰੂ ਪਾਤਸ਼ਾਹ ਦੱਸ ਰਿਹਾ, ਸਾਧ ਸੰਗ ਮਲ ਲਾਥੀ। ਇਹ ਮੈਲ ਆ ਨਾ ਜਿਹੜੀ, ਸੰਗਤ ਵਿੱਚ ਹੀ ਲਹਿੰਦੀ ਆ। ਜਦੋਂ ਸਾਨੂੰ ਪਤਾ ਲੱਗਦਾ ਵੀ ਕੀ ਕਰਨਾ, ਕੀ ਨਹੀਂ ਕਰਨਾ, ਕੁਰਹਿਤਾਂ ਨਹੀਂ ਕਰਨੀਆਂ, ਗੁਰੂ ਸਾਹਿਬ ਰੋਕਦੇ ਆ ਨਾ, ਬੱਜਰ ਪਾਪ ਆ, ਉਹਨਾਂ ਤੋਂ ਰੋਕਦੇ ਆ, ਉਹ ਆਪਾਂ ਚੀਜ਼ਾਂ ਛੱਡ ਦਾਂਗੇ। ਸਾਨੂੰ ਗੁਰੂ ਸਾਹਿਬ ਫਿਰ ਕਹਿੰਦੇ, ਸੰਗਤ ਕਰੋ, ਰੋਜ਼ ਸੰਗਤ ਕਰਿਆ ਕਰੋ ਗੁਰੂ ਦੀ, ਰੋਜ਼ ਨਾਮ ਜਪੋ ਗੁਰੂ ਸਾਹਿਬ ਦੀ ਗੋਦ 'ਚ ਬਹਿ ਕੇ, ਰੋਜ਼ ਬਾਣੀ ਗਾਓ, ਕੀਰਤਨ ਕਰੋ, ਬਾਣੀ ਪੜ੍ਹੋ, ਇਤਿਹਾਸ ਗੁਰੂ ਸਾਹਿਬ ਦਾ ਸੁਣੋ, ਸੁਣਾਓ। ਇਹ ਸਾਨੂੰ ਕਰਨ ਲਈ ਕਹਿੰਦੇ ਆ ਗੁਰੂ ਸਾਹਿਬ। ਇਹ ਸੰਗਤ 'ਚ ਪਤਾ ਲੱਗਦਾ ਹੈ। ਜਿਵੇਂ ਜਿਵੇਂ ਆਪਾਂ ਜ਼ਿਆਦਾ ਸੰਗਤ ਕਰਾਂਗੇ, ਹੁਣ ਆਪਾਂ ਰੋਜ਼ ਹੀ ਵਾਹਿਗੁਰੂ ਕਰਨ ਲੱਗ ਗਏ, ਸੰਗਤ 'ਚ ਆ ਕੇ ਰੋਜ਼ ਬਾਣੀ ਵਿਚਾਰਨ ਲੱਗ ਗਏ, ਆਪਣੇ ਆਪ ਹੀ ਮੈਲ ਲੱਥਣੀ ਸ਼ੁਰੂ ਹੋ ਜਾਣੀ ਹੈ। ਮੈਂ ਤੁਹਾਨੂੰ ਦੱਸਿਆ ਨਾ, ਅਸੀਂ 15 ਮਿੰਟ ਤੋਂ ਸ਼ੁਰੂ ਕੀਤਾ ਸੀ 2011 'ਚ। 2.5 ਘੰਟਿਆਂ ਤੱਕ ਆਪੇ ਹੀ ਸੰਗਤ ਆਪਣੇ ਆਪ ਹੀ ਸਾਰੇ ਕਹਿੰਦੇ ਗਏ ਕਿ ਹੋਰ ਜਪਿਆ ਕਰੀਏ, ਬੜਾ ਆਨੰਦ ਆਉਂਦਾ ਹੈ, ਹੋਰ ਜਪਿਆ ਕਰੀਏ। ਮੈਲ ਲਹਿੰਦੀ ਸੰਗਤ ਵਿੱਚ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਤੇ ਪ੍ਰਕਾਸ਼ ਵਾਹਿਗੁਰੂ ਆ, ਜਿਹੜਾ ਸਰਬ ਵਿਆਪਕ ਆ, ਕਣ ਕਣ ਦੇ ਵਿੱਚ ਰੱਬ ਆ ਜਿਹੜਾ ਪ੍ਰਕਾਸ਼ ਵਾਹਿਗੁਰੂ, ਇੱਕ ਓੰਕਾਰ ਸਰਬ ਵਿਆਪਕ ਵਾਹਿਗੁਰੂ, ਉਹ ਮਦਦਗਾਰ ਬਣ ਜਾਂਦਾ ਆ, ਮਿੱਤਰ ਬਣ ਜਾਂਦਾ ਆ, ਉਹ ਸਾਥੀ ਬਣ ਜਾਂਦਾ। ਇੱਥੇ ਕਿੰਨੀ ਮਿੱਤਰਤਾ ਸਾਡੀ, ਕਿੰਨੀ ਦੋਸਤੀ ਹੁੰਦੀ ਆ ਨਾ ਇੱਕ ਦੂਜੇ ਦੇ ਨਾਲ, ਕਿੰਨੇ ਦੋਸਤ ਮਿੱਤਰ ਆਪਾਂ ਬਣਾਏ, ਕਿਤੇ ਗੁਰੂ ਨਾਨਕ ਨੂੰ ਵੀ ਮਿੱਤਰ ਬਣਾਇਆ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹ। ਇਹਨੂੰ ਵੀ ਸੱਜਣ ਬਣਾਇਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ। ਦੋਸਤੀ ਬਣਾਈ ਇਹਨਾਂ ਨਾਲ ਵੀ, ਬਹਿਣ ਖਲੋਣ ਬਣਾਇਆ। ਵਿਹਲੇ ਆਪਾਂ ਕਈ ਸਾਰੇ ਪਿੰਡਾਂ 'ਚ ਮੋਸਟਲੀ ਵੇਖਦੇ ਆ, ਕਈ ਵਾਰ 5, 7, 10 ਬਜ਼ੁਰਗ ਬੈਠੇ ਹੁੰਦੇ ਸੱਥ ਦੇ ਵਿੱਚ, ਦੋਸਤ ਹੁੰਦੇ ਆ, ਉੱਥੇ ਗੱਲਾਂ ਮਾਰਦੇ ਰਹਿੰਦੇ ਸਾਰਾ ਦਿਨ।
ਬਬਲੋ ਇਦਾਂ ਤਾਸ਼ ਖੇਡਦੇ ਰਹਿੰਦੇ ਸਾਰਾ ਦਿਨ। ਕਿੰਨੀ ਦੋਸਤੀ ਆ, ਨਿਭਾਉਂਦੇ ਆ ਨਾ? ਕਦੇ ਇੱਥੇ ਆ ਕੇ ਨਿਭਾਈ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ? ਵੀ ਇਹ ਵੀ ਸਾਡੇ ਸੱਜਣ ਆ, ਇਹਨਾਂ ਕੋਲ ਵੀ ਘੰਟਾ ਬੈਠ ਜਾਇਆ ਕਰੀਏ। ਦਰਬਾਰ ਲਾ ਕੇ ਬੈਠੇ ਆ ਗੁਰੂ ਸਾਹਿਬ ਸਵੇਰ ਤੋਂ ਲੈ ਕੇ ਸ਼ਾਮ ਤੱਕ। ਮਹਾਰਾਜਿਆਂ ਦੇ ਮਹਾਰਾਜੇ ਆ, ਕਦੇ ਇਹਨਾਂ ਦੇ ਦਰਬਾਰ 'ਚ ਵੀ ਆ ਕੇ ਹਾਜ਼ਰੀ ਭਰੀਏ ਘੰਟਾ, 2 ਘੰਟੇ। ਦੋਸਤੀ ਕਿੱਦਾਂ ਬਣਦੀ ਆ? ਜਦੋਂ ਆਪਾਂ ਮਿਲਦੇ ਆ ਇੱਕ ਦੂਜੇ ਨੂੰ, ਬਹਿਣ ਖਲੋਣ ਬਣਦਾ ਹੈ, ਜ਼ਿਆਦਾ ਚਿਰ ਬਹਿੰਦੇ ਆ, ਜ਼ਿਆਦਾ ਸਾਂਝ ਬਣ ਜਾਂਦੀ ਆ। ਤੇ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਜ਼ਿਆਦਾ ਸਮਾਂ ਬੈਠਾਂਗੇ, ਆਪੇ ਇਹਨਾਂ ਨਾਲ ਸਾਂਝ ਬਣ ਜਾਣੀ ਆ, ਆਪੇ ਪਿਆਰ ਵੱਧਦਾ ਜਾਣਾ ਆ। ਖੇਡ ਹੀ ਸਾਰੀ ਪਿਆਰ ਦੀ ਆ, ਤੇ ਪਿਆਰ ਬਣਦਾ ਹੈ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ। ਇੱਕ ਪੁਰਾਣੀ ਗੱਲ ਆ, ਮੁੰਡਾ ਸੀ ਸਾਡੇ ਪਿੰਡ ਦੇ, ਉਹਦੇ ਨਾ ਘਰ ਦੇ ਕਹਿੰਦੇ ਨਾ ਕਕਾਰ ਨਹੀਂ ਪਾਉਂਦਾ ਵਾ, ਇਹਨੂੰ ਗੁਰਦੁਆਰੇ ਘੱਲੀਦਾ ਆ ਤੇ ਇਹ ਰਾਹ 'ਚ ਹੀ ਬੈਠਾ ਰਹਿੰਦਾ ਆ, ਇਹ ਪਹੁੰਚਦਾ ਹੀ ਨਹੀਂ ਗੁਰਦੁਆਰੇ ਤੱਕ, ਉੱਥੇ ਕਿਤੇ ਦੁਕਾਨ ਦਕੂਨ ਤੇ ਬਹਿ ਕੇ ਆ ਜਾਂਦਾ ਘਰ ਨੂੰ। ਮੈਂ ਕਿਹਾ ਆਪਣੇ ਇਹ ਵੱਸ ਦੀ ਗੱਲ ਨਹੀਂ ਹੈਗੀ, ਗੁਰੂ ਸਾਹਿਬ ਨੂੰ ਅਰਦਾਸ ਕਰੋ। ਮੈਂ ਉਹਦੇ ਪਿਓ ਨੂੰ ਕਿਹਾ ਕਿ ਗੁਰੂ ਸਾਹਿਬ ਨੂੰ ਅਰਦਾਸ ਕਰਿਆ ਕਰ ਕਿ ਗੁਰੂ ਸਾਹਿਬ ਹੀ ਕਿਰਪਾ ਕਰਨ। ਚਲੋ ਅਰਦਾਸ ਕਰਦੇ ਗਏ। ਉਹ ਕੀ ਹੋਇਆ, ਉਹਦੀ ਟ੍ਰੇਨਿੰਗ ਲੱਗੀ ਮੁਹਾਲੀ ਸਵਰਾਜ ਦੀ ਫੈਕਟਰੀ 'ਚ, ITI ਕੀਤੀ ਉਹਨੇ। ਇੱਕ ਦਿਨ ਕੀ ਹੋਇਆ, ਉੱਥੋਂ ਆਉਂਦਾ ਆਉਂਦਾ ਵਾਪਸ ਨਾ ਉਹ ਆਇਆ ਸਰਹੰਦ ਆ ਗਿਆ। ਵਾਪਸ ਆਉਣਾ ਉਹਨੇ ਤੇ ਸਰਹੰਦ ਥਾਣੀ ਆ ਗਿਆ। ਕਹਿੰਦਾ ਸਰਹੰਦ, ਉਹਨੇ ਬਾਅਦ ਵਿੱਚ ਮੈਨੂੰ ਦੱਸਿਆ, ਕਹਿੰਦਾ ਜਦੋਂ ਮੈਂ ਸਰਹੰਦ ਗਿਆ ਤੇ ਮੱਥਾ ਟੇਕਿਆ ਗੁਰੂ ਸਾਹਿਬ ਨੂੰ, ਕਹਿੰਦਾ ਫਿਰ ਮੈਂ ਲੰਗਰ 'ਚ ਗਿਆ, ਗਿਆ ਤੇ ਲੰਗਰ ਛਕਣ ਹੀ ਸੀ। ਕਹਿੰਦਾ ਜਦੋਂ ਮੈਂ ਲੰਗਰ 'ਚ ਗਿਆ, ਮੈਨੂੰ ਇੱਕਦਮ ਪ੍ਰਕਾਸ਼ ਇੰਨਾ ਤੇਜ਼ ਆ, ਮੈਂ ਸਾਹਮਣੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਖੜੇ ਦੇਖੇ। ਕਹਿੰਦਾ ਇੰਨਾ ਵਿਰਾਗ ਆਇਆ ਨਾ, ਇੰਨਾ ਰੋਣਾ ਆਇਆ, ਉਸ ਤੋਂ ਬਾਅਦ ਮੈਂ ਬੈਠ ਗਿਆ। ਕਹਿੰਦਾ ਉੱਥੇ ਹੀ। ਉਸ ਤੋਂ ਬਾਅਦ ਘਰੇ ਆ ਗਿਆ, ਆਪੇ ਹੀ ਕਕਾਰ ਪੂਰੇ ਕਰ ਲਏ ਉਹਨੇ ਆਪਣੇ ਆਪ ਹੀ। ਉਹਨੇ ਰੋਜ਼ ਗੁਰਦੁਆਰੇ ਜਾਣਾ। ਉਹ ਫਿਰ ਇੰਨਾ ਜਾਣ ਲੱਗ ਗਿਆ, ਉਹਨੇ ਸਾਰਾ ਦਿਨ ਗੁਰਦੁਆਰੇ ਬੈਠੇ ਵਾਹਿਗੁਰੂ ਕਰਦੇ ਰਹਿਣਾ। ਉਹਦਾ ਡੈਡੀ ਇੱਕ ਦਿਨ ਮੈਨੂੰ ਆਂਹਦਾ, "ਯਾਰ, ਇਹਨੂੰ ਤਾਂ ਕੋਈ ਘਰ ਦਾ ਕੰਮ ਵੀ ਕਰ ਲਿਆ ਕਰ, ਇਹ ਗੁਰਦੁਆਰੇ ਬੈਠਾ ਰਹਿੰਦਾ।" ਮੈਂ ਕਿਹਾ, "ਇਹ ਕੰਮ ਨਹੀਂ ਹੁਣ ਮੇਰੇ ਕੋਲ ਹੋਣਾ।" ਸੋ ਮਤਲਬ ਪਿਆਰ ਕਿੰਨਾ ਪੈ ਸਕਦਾ ਆ, ਇਹ ਕੋਈ ਲਿਮਟ ਨਹੀਂ ਹੈਗੀ। ਪਰ ਪਿਆਰ ਪੈਣਾ ਸ਼ੁਰੂ ਕਿੱਥੋਂ ਹੋਣਾ ਆ? ਗੁਰੂ ਕੋਲੋਂ ਹੀ ਸ਼ੁਰੂ ਹੋਣਾ ਆ। ਜੇ ਗੁਰੂ ਸਾਹਿਬ ਕੋਲ ਆਵਾਂਗੇ, ਅਰਦਾਸ ਕਰਾਂਗੇ।